ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਬਹਿਰਾਮ ਵਿੱਚ ਰਿਸ਼ਤੇ ਤਾਰ-ਤਾਰ ਹੋਏ ਹਨ। ਦੱਸ ਦਈਏ ਕਿ ਘਰੇਲੂ ਕਲੇਸ਼ ਦੇ ਚੱਲਦਿਆਂ ਇੱਕ ਜੀਜੇ ਤੇ ਉਸਦੇ ਭਰਾ ਵੱਲੋਂ ਆਪਣੇ ਸਾਲੇ ਦਾ ਕਤਲ ਕਰ ਦਿੱਤਾ ਗਿਆ। ਇਹ ਸਮਾਚਾਰ ਜਿਹੜਾ ਪ੍ਰਾਪਤ ਹੋਇਆ। ਦੱਸ ਦਈਏ ਕਿ ਪੁਲਿਸ ਨੂੰ ਪਰ ਕਾਮਯਾਬੀ ਮਿਲੀ ਹੈ, ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਨੂੰ, ਕਿਉਂਕਿ ਵਾਰਦਾਤ ਤੋਂ ਕੁਝ ਘੰਟਿਆਂ ਬਾਅਦ ਹੀ ਪੁਲਿਸ ਵੱਲੋਂ ਦੋ ਮੁਲਜ਼ਮਾਂ ਵਿੱਚੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਪਹੁੰਚੀ ਜਾਣਕਾਰੀ ਮੁਤਾਬਕ ਗੱਲ ਕਰੀਏ ਤਾਂ ਸੁਨੀਤਾ ਰਾਣੀ ਪਤਨੀ ਰੂਪ ਲਾਲ, ਪਿੰਡ ਜੱਸੋ ਮਾਜਰਾ। ਸੁਨੀਤਾ ਰਾਣੀ ਦਾ ਕਹਿਣਾ ਹੈ ਕਿ ਉਸ ਦਾ ਪਤੀ ਰੂਪ ਲਾਲ ਸ਼ਰਾਬ ਪੀ ਕੇ ਤੰਗ ਪਰੇਸ਼ਾਨ ਕਰਦਾ ਸੀ, ਸ਼ਰਾਬ ਪੀਣ ਦਾ ਆਦੀ ਸੀ ਅਤੇ ਤੇਰਾਂ ਤਰੀਕ ਨੂੰ, ਤੇਰਾਂ ਜੂਨ ਨੂੰ ਉਸ ਦਾ ਆਪਣੇ ਪਤੀ ਨਾਲ ਲੜਾਈ ਝਗੜਾ ਹੁੰਦਾ, ਜਿਸ ਦੀ ਖਬਰ ਉਹ ਆਪਣੇ ਭਰਾ ਰਜਿੰਦਰ, ਜੋ ਕਿ ਦੁਸਾਂਝਾ ਖੁਰਦ ਦਾ ਰਹਿਣ ਵਾਲਾ ਸੀ, ਉਸ ਨੂੰ ਫੋਨ ਤੇ ਦਿੰਦੀ ਹੈ। ਰਜਿੰਦਰ ਕਹਿੰਦਾ ਹੈ ਕਿ ਮੈਂ ਦੂਜੇ ਦਿਨ ਸਵੇਰੇ ਆਵਾਂਗਾ ਤੇ ਰੂਪ ਲਾਲ ਨੂੰ ਸਮਝਾਵਾਂਗਾ। ਉਹ ਦੂਜੇ ਦਿਨ ਸਵੇਰੇ ਜੱਸੋ ਮਾਜਰਾ ਪਿੰਡ ਵਿੱਚ ਪਹੁੰਚਦਾ ਹੈ, ਜਾ ਕੇ ਆਪਣੇ ਜੀਜੇ ਨਾਲ ਗੱਲਬਾਤ ਕਰਦਾ, ਉਸ ਨੂੰ ਸਮਝਾਉਂਦਾ ਹੈ ਤੇ ਸੁਨੀਤਾ ਰਾਣੀ ਦੇ ਕਹਿਣ ਦੇ ਮੁਤਾਬਕ ਰੂਪ ਲਾਲ ਵੱਲੋਂ ਗਾਲੀ ਗਲੋਚ ਕੀਤਾ ਜਾਂਦਾ ਹੈ, ਮਾਮਲਾ ਵੱਧ ਜਾਂਦਾ ਹੈ ਤੇ ਰੂਪ ਲਾਲ ਬਾਹਰ ਜਾ ਕੇ ਆਪਣੇ ਭਰਾ ਨੂੰ ਲੈ ਆਉਂਦਾ ਹੈ। ਫਿਰ ਰਜਿੰਦਰ ਨੂੰ ਘਰ ਦੇ ਬਾਹਰ ਕੱਢ ਕੇ ਲੱਕੜ ਦਾ ਬਾਲਾ ਜਿਹੜਾ ਆ ਰੂਪ ਲਾਲ ਦੇ ਭਰਾ ਮਨੀ ਵੱਲੋਂ ਉਸ ਦੇ ਸਿਰ ਤੇ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦਾ ਭਰਾ ਹੇਠਾਂ ਡਿੱਗ ਜਾਂਦਾ ਹੈ। ਉਸ ਨੂੰ ਸਿਵਲ ਹਸਪਤਾਲ ਵਿਖੇ ਲਿਜਾਇਆ ਜਾਂਦਾ, ਫਿਰ ਪੀਜੀਆਈ ਰੈਫਰ ਕੀਤਾ ਜਾਂਦਾ ਹੈ ਤੇ ਦਰਦ ਨਾ ਸਹਾਰਦਾ ਹੋਇਆ, ਪੀੜ ਨਾ ਸਹਾਰਦਾ ਹੋਇਆ, ਜਦੋਂ ਉਹ ਹੋਰ ਤਕਲੀਫ ਮਹਿਸੂਸ ਕਰਦਾ ਤਾਂ ਉਹਨੂੰ ਰੋਪੜ ਹਸਪਤਾਲ ਵਿਖੇ ਲਿਜਾਇਆ ਜਾਂਦਾ ਹੈ, ਲੇਕਿਨ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਸੁਨੀਤਾ ਰਾਣੀ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਐਕਟਿਵਲੀ ਕੰਮ ਕਰਦੀ ਹੈ ਅਤੇ ਘੰਟਿਆਂ ਦੇ ਅੰਦਰ ਹੀ ਦੋ ਮੁਲਜ਼ਮਾਂ ਚੋਂ ਇੱਕ ਮੁਲਜ਼ਮ ਰੂਪ ਲਾਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਲੇਕਿਨ ਜਿਹੜਾ ਮਨੀ ਹੈ, ਜੋ ਕਿ ਦੋਸ਼ੀ ਦਾ ਭਰਾ ਹੈ, ਉਹ ਹਾਲੇ ਤੱਕ ਭੱਜਣ 'ਚ ਕਾਮਯਾਬ ਹੈ, ਪਰ ਪੁਲਿਸ ਉਸ ਨੂੰ ਫੜਨ ਵਿੱਚ ਛਾਪੇਮਾਰੀ ਕਰ ਰਹੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਬਹੁਤ ਜਲਦੀ ਉਹ ਵੀ ਸਲਾਖਾਂ ਦੇ ਪਿੱਛੇ ਹੋਵੇਗਾ। ਤਾਂ ਇੱਕ ਵਾਰੀ ਮੌਕੇ ਦੀ ਰਿਪੋਰਟ ਦਿਖਾਣੇ, ਜਿੱਥੇ S P doctor Mukesh Kumar, S P D doctor Mukesh Kumar media ਦੇ ਮੁਖਾਤਬ ਹੋ ਰਹੇ ਨੇ। ਦਿਖਾਣੇ ਮੌਕੇ ਦੀ ਪੂਰੀ ਰਿਪੋਰਟ।
ਅਹ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਕਰਮੀ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਕਿ ਤੁਸੀਂ ਅੱਜ ਭਰੀ ਦੁਪਹਿਰ ਦੇ ਵਿੱਚ ਟਾਈਮ ਕੱਢ ਕੇ ਸਾਡੇ ਕੋਲ ਆਏ ਇੱਥੇ। ਤਾਂ ਕੱਲ ਇੱਕ ਇਨਸੀਡੈਂਸ ਰਿਪੋਰਟ ਹੋਇਆ ਸੀਗਾ ਕਿ ਇੱਕ ਰਜਿੰਦਰ ਸਿੰਘ ਹੈ ਜਿਹਦਾ ਕਤਲ ਕੀਤਾ ਗਿਆ। ਇਸ ਸੰਬੰਧੀ ਜਿਹੜੀ ਸੀਗੀ ਇਹਦੀ ਜਿਹੜੀ ਸਿਸਟਰ ਹੈ ਸੁਨੀਤਾ ਰਾਣੀ ਦੇ ਵੱਲੋਂ ਕੋ ਜੋ ਬਿਆਨ ਕਲਮਬੰਦ ਕੀਤੇ ਗਏ, ਉਹਨੇ ਦੱਸਿਆ ਕਿ ਇਹ ਜਿਹੜਾ ਕਤਲ ਹੈ ਉਹਦਾ ਘਰ ਵਾਲਾ ਜਿਹੜਾ ਰੂਪ ਲਾਲ ਹੈ ਅਤੇ ਉਹਦਾ ਜਿਹੜਾ ਰੂਪ ਲਾਲ ਦਾ ਬ੍ਰਦਰ ਮਨੀ ਹੈ, ਇਹ ਇਹਨਾਂ ਨੇ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਕਤਲ ਕੀਤਾ ਹੈ। ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਕਤਲ ਕਰਨ ਵਾਲੇ ਵਿਅਕਤੀ ਨੂੰ ਵਿਦਇਨ ਚੌਵੀ ਆਵਰਸ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਜਿਹੜੀ ਰਹਿੰਦੀ ਗ੍ਰਿਫਤਾਰੀ ਹੈਗੀ ਹੈ ਮਨੀ ਦੀ, ਉਹ ਵੀ ਜਲਦ ਟੀਮਾਂ ਜਿਹੜੀਆਂ ਹੈਗੀਆਂ ਆਪਾਂ ਬਣਾਈਆਂ ਹੋਈਆਂ, ਉਹ ਜਲਦ ਤੋਂ ਜਲਦ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਸਰ, ਇਹਨਾਂ ਦੀ ਇਹ ਕੀ ਰੰਜਿਸ਼ ਕੀ ਸੀਗੀ? ਕਦ ਲਈ ਇਹਨੇ ਉਹ ਇਹੋ ਜਿਹਾ ਕਦਮ ਚੱਕਿਆ?
ਜਿਹੜਾ ਰਜਿੰ ਅ, ਜਿਹੜਾ ਰੂਪ ਲਾਲ ਹੈ, ਰੂਪ ਲਾਲ ਦੀ ਅਕਸਰ ਆਪਣੀ ਘਰਵਾਲੀ ਦੇ ਨਾਲ ਕਿਸੇ ਨਾ ਕਿਸੇ ਅ, ਗੱਲ ਤੋਂ ਤਕਰਾਰਬਾਜ਼ੀ ਰਹਿੰਦੀ ਸੀਗੀ। ਇਹ ਤਕਰਾਰਬਾਜ਼ੀ ਨੂੰ ਸੁਲਝਾਉਣ ਦੇ ਮਸਲੇ ਦੇ ਵਿੱਚ ਅ, ਇਹ ਇਕੱਠੇ ਹੋਏ ਸੀਗੇ।
ਜਿਸ ਦੌਰਾਨ ਇਹਨਾਂ ਦੀ ਆਪਸ ਵਿੱਚ ਕਸ ਕਹਾ ਸੁਣੀ ਹੋ ਗਈ ਤਾਂ ਜਿਹੜਾ ਅ, ਜਿਹੜਾ ਰੂਪ ਲਾਲ ਹੈ ਅਤੇ ਦੇ ਭਰਾ ਵੱਲੋਂ ਜਿਹੜਾ ਉਹਦੇ ਉੱਪਰ ਇੱਕ ਜਾਨਲੇਵਾ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇਸ ਬੰਦੇ ਦੀ ਮੌਤ ਹੋ ਗਈ।
ਜਿਹੜਾ ਦੋਸ਼ੀ ਹੈ ਸਰ, ਇਹ 'ਤੇ ਪਹਿਲਾਂ ਵੀ ਕੋਈ ਪਰਚੇ ਰਜਿਸਟਰਡ ਹੈਗੇ ਲੜਾਈ ਝਗੜੇ ਜਾਂ ਕਿਸੇ ਹੋਰ ਚੀਜ਼ ਦੇ?
ਨਹੀਂ ਨਹੀਂ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।
ਹੋਰ ਤਾਂ ਨਹੀਂ?
ਉਹਨਾਂ ਨੂੰ ਪਾਣੀ ਫੜਾ ਦਿਓ।